ਮਿਲ ਗਏ ਗੁਰੂ ਮੇਨਾ ਨਹੀਂ ਗੁਰੂ ਗ੍ਰੰਥ ਸਾਹਿਬ ਵਰਗਾ ਉਸ ਪ੍ਰਮਾਤਮਾ ਤੋਂ ਓਟ ਆਸਰਾ ਲੈ ਕੇ ਅੱਜ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਘੋੜਿਆਂ ਦੀ ਦੌੜ ਸ਼ੁਰੂ ਹੋਣ ਲੱਗੀ ਆ। ਜਦੋਂ ਨਾਦਰ ਸ਼ਾਹ ਅਬਦਾਲੀ ਵਰਗਾ ਲੁੱਟਾਂ ਖੋਹਾਂ ਕਰਦਾ ਆ ਗਈ ਬਈ, ਮਤਲਬ ਬਾਡੂ ਵਧਿਆ ਤਾਂ ਸਿੰਘਾਂ ਨੇ ਘੇਰਾ ਪਾਇਆ। ਕਹਿੰਦਾ ਕੌਣ ਆ ਇਹ? ਛੇਵੇਂ ਪਾਤਸ਼ਾਹੀ ਦੀ ਲਾਡਲੀ ਫੌਜ ਆ। ਕਿੱਥੇ ਰਹਿੰਦੇ ਆ? ਜੰਗਲਾਂ ਦੇ ਵਿੱਚ। ਕੀ ਖਾਂਦੇ ਆ? ਦਰਖਤਾਂ ਦੇ ਪੱਤੇ। ਵਧੀਆ ਪੜ੍ਹੇ ਲਿਖੇ ਉਮੀਦਵਾਰਾਂ ਨੂੰ ਤਰਜੀਹ ਦਿਓ ਤੇ ਆਉਣ ਵਾਲਾ ਆਪਣਾ punjab ਦਾ ਭਵਿੱਖ ਆ ਗਈ ਆਪਣੇ ਪਿੰਡ ਦਾ ਭਵਿੱਖ ਵੀਰੋ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੁਸੀਂ ਸੁੰਭਣਾ ਵਾ ਉਹ ਆ। ਤੇ ਆਹ ਜਿਹੜਾ ਘੋੜਾ ਆਉਂਦਾ ਜਿੱਥੇ ਚੌ ਗਈ ਆ ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਦੂਜੀ ਸ਼ਿਫਟ ਵਾਲੇ ਬਾਈ ਜੀ ਆਪਣੇ ਘੋੜੀਆਂ ਘੋੜੇ ਤਿਆਰ ਕਰ ਲਓ। ਦੂਜੀ ਸ਼ਿਫਟ ਵਾਲੇ ਘੋੜੇ ਘੋੜੀਆਂ ਤਿਆਰ ਤਿਆਰ ਕਰ ਲਓ ਸਾਰੇ ਸਵਾਰਾਂ ਦਾ। ਆਹ ਬਾਈ ਜੀ ਘੋੜੀ ਆਉਂਦੀ ਆ ਜਲੰਧਰ ਵਾਲੇ ਬਿੱਟੇ ਦੀ, ਮੀਰਪੁਰ ਮੰਡ ਪਿੰਡ ਆ ਜਲੰਧਰ ਤੋਂ ਆਪਾਂ ਸਪੋਰਟਸ ਕਲੱਬ। ਇਸ ਤਰ੍ਹਾਂ ਬਾਣੀ ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਪ੍ਰਮਾਤਮਾ ਦੇ ਨੇੜੇ ਹੁੰਦਾ ਵਾ। ਇਹ ਗੱਲਾਂ ਬਾਈ ਜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੀਆਂ ਨੇ। ਕਹਿੰਦੇ ਬੰਦੇ ਦੀ ਨੀਤ ਤੇ ਨੀਅਤ ਸਾਫ਼ ਹੋਵੇ ਨਾ। ਬਹੁਤ ਧੰਨਵਾਦ ਜਿੱਥੇ ਸਾਡਾ ਵੀਰ
ਵਾਲੀ ਸਾਈਡ ਬੈਠਣ ਲੱਗਿਆ ਜਾਂ ਮੇਰਾ ਫੋਨ ਗਿਰਿਆ, ਉਦੋਂ ਬਟੂਆ ਗਿਰਿਆ ਹੀ ਨਹੀਂ, ਮੈਨੂੰ ਯਾਦ ਆ।
ਵਧੀਆ ਨੇ ਵੀਰੋ ਉਸ ਪ੍ਰਮਾਤਮਾ ਵੱਲੋਂ ਦਿੱਤੀਆਂ ਗਈਆਂ।
ਨਾਲ ਗਿਰਿਆ ਹੁੰਦਾ ਫੋਨ ਤੇ ਮੈਂ ਚੱਕਦਾ ਨਾ।
ਡਾਕਟਰ ਬਣਾਉਂਦਾ ਨਾ, ਉਸ ਤੋਂ ਬਾਅਦ ਡਾਕਟਰ ਕਿੰਨੇ ਇਨਸਾਨਾਂ ਦੀ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਜਾਨ ਬਖਸ਼ਦਾ। ਐਵੇਂ ਜਿਵੇਂ ਐਡਵੋਕੇਟ ਸਾਹਿਬ ਆ, ਵਕਾਲਤ ਆ ਵੀਰੋ, ਜ਼ਿੰਦਗੀ ਦੇ ਫੈਸਲੇ ਆਪਣੀਆਂ ਦਲੀਲਾਂ ਤੇ ਅਪੀਲਾਂ ਦੇ ਨਾਲ ਕਿਵੇਂ ਸੁਲਝਾਉਂਦੇ ਆ, ਉਹ ਫਿਰ ਪ੍ਰਮਾਤਮਾ ਵੱਲੋਂ ਇਹਨਾਂ ਨੂੰ ਗਿਆਨ ਦਿੱਤਾ ਹੁੰਦਾ ਜਿਹੜਾ, ਉਹਨੂੰ ਵਕਾਲਤ ਕਹਿੰਦੇ ਆ, ਆਪਣੀਆਂ ਦਲੀਲਾਂ ਤੇ ਅਪੀਲਾਂ ਦੇ ਨਾਲ। ਪਿਆਰ ਤੇ ਸਤਿਕਾਰ ਨਾਲ ਛਕਾ ਰਹੇ ਨੇ। ਬਾਈ ਜੀ ਬਚਿਓ ਬਚਿਓ ਬਚਿਓ। ਜੁਝਾਰ ਸਿੰਘ ਬਾਈ ਜੀ, ਵੀਰ ਬੱਬੂ ਹੋਣੀ ਖੰਨੇ ਵਾਲੇ, ਇਹ ਸਾਰਾ ਕਲੱਬ ਕੱਪ ਬਣਾ ਕੇ ਲਿਆਇਆ। ਘੋੜਾ ਕੋਈ ਜਿਹੜਾ ਵੀ ਘੋੜਾ ਆਇਆ, ਜਿਹੜੀ ਪ੍ਰਬੰਧਕ ਵੀਰਾਂ ਨੂੰ ਇਹਨਾਂ ਦੀ ਟੀਮ ਨੂੰ ਕੋਈ ਵਧੀਆ ਦੌੜ ਲੱਗੀ ਵੀ ਆ, ਘੋੜਾ ਵੀ ਸੁਨੱਖਾ ਤੇ ਬੰਦਿਆਂ ਦਾ ਹੌਸਲਾ ਵੀ ਵਧਾਉਣਾ, ਕੱਪ ਦਿੱਤਾ ਜਾਊਗਾ। ਸਪੈਸ਼ਲ ਇੱਕ ਇੱਕ ਹਜ਼ਾਰ ਰੁਪਈਆ ਦੋ ਘੋੜਿਆਂ ਨੂੰ ਉਹ ਵੀ ਸਪੈਸ਼ਲ ਦਿੱਤਾ ਜਾਊਗਾ ਵੀ ਹਾਂ ਯਾਰ ਘੋੜੇ ਨੇ ਦੌੜ ਸੋਹਣੀ ਲਾਈ ਆ, ਨੰਬਰ ਚਾਹੇ ਉਹਦਾ ਵੀਹਵਾਂ ਬਣੇ, ਵੀ ਹੌਸਲਾ ਮਾਲਕਾਂ ਨੂੰ, ਕਿਉਂਕਿ ਬਾਈ ਜੀ ਸੋਚ ਹੈ ਇਹਨਾਂ ਦੀ, ਕੋਈ ਬਾਈ ਜੀ ਰਾਹ ਨਹੀਂ ਫੜਾਉਂਦਾ ਬੰਦਾ ਨਾ ਜਦੋਂ ਮਿਹਨਤ ਕਰਦਾ।
ਪ੍ਰਮਾਤਮਾ ਸਹਾਈ ਹੁੰਦਾ, ਸੱਚੇ ਮਨੋਂ ਕੀਤੀ ਹੋਈ ਮਿਹਨਤ ਰੰਗ ਲਿਆਉਂਦੀ ਆ। ਬਾਈ ਜੀ, ਇਹਨੂੰ ਸਹਾਰਾ ਸਹਾਰਾ ਮਾਲਕ ਦਾ ਵਾ। ਜਦੋਂ ਤੁਸੀਂ ਸਹੀ ਸੋਚ ਦੇ ਮਾਲਕ ਬਣ ਜਾਂਦੇ ਹੋ, ਪਤਾ ਨਹੀਂ ਪ੍ਰਮਾਤਮਾ ਕਿਹੜਾ ਬੰਦਾ ਕਿਹੜੇ ਰਾਹੀਂ ਜੋੜ ਦਿੰਦਾ। ਜਿਵੇਂ ਕਹਿੰਦੇ ਆ ਨਾ ਆਪਾਂ ਰਿਸ਼ਤੇ ਨਾਤੇ ਸੰਜੋਗਾਂ ਨਾਲ ਜੁੜਦੇ ਆ, ਐਵੇਂ ਜਿਵੇਂ ਬਾਈ ਜੀ ਤੁਹਾਡੀ ਤਰੱਕੀ ਦੇ ਵਿੱਚ ਪ੍ਰਮਾਤਮਾ ਸੰਜੋਗ ਲਿਆਉਂਦਾ ਵਾ। ਬੱਬੂ ਵੀਰ ਦੇ ਖੰਨੇ ਵਾਲੇ ਵੀ ਸੰਜੋਗ ਬਣੇ। ਅੱਜ ਵੀ ਆਪਣੇ ਭਰਾ ਦੀ ਫੋਟੋ, ਮਿੱਤਰ ਦੋਸਤ ਦੀ ਫੋਟੋ ਆਪਣੇ ਫੋਨ ਦੀ ਸਕਰੀਨ ਤੇ ਲਾਈ ਹੋਈ ਆ। ਮੇਰੇ ਇਸ ਸਟੇਜ ਤੇ ਖੜਨ ਦੇ ਸੰਜੋਗ ਬਣੇ। ਬਾਈ ਜੀ, ਬੰਦਾ ਤਾਂ ਕੁਛ ਨਹੀਂ ਕਰਦਾ। ਮੈਂ ਉਸ ਤੋਂ ਬਾਅਦ ਤਾਂ ਹੁਣ ਪ੍ਰਮਾਤਮਾ ਦਾ ਸ਼ੁਕਰਾਨਾ, ਧੰਨਵਾਦ ਆ ਵੀ ਮਾਲਕਾ, ਇਹ ਸਟੇਜ ਤੇ ਤੁਸੀਂ ਉਹ ਲਾਡਲੀ ਫੌਜ ਦੀ ਸੇਵਾ ਕਰਨ ਦਾ। ਬਸੀ ਗੁੱਜਰਾਂ, ਲਵਲੀ ਵੀਰ ਬਸੀ ਗੁੱਜਰਾਂ, ਸਰਪੰਚ ਮਲਕੀਤ ਸਿੰਘ ਜੀ ਬਸੀ ਗੁੱਜਰਾਂ, ਲੰਬੜਦਾਰ ਸਾਹਿਬ ਹੁਸੈਨਪੁਰ ਵਾਲੇ ਆਏ ਹੋਏ ਆ। ਡਾਕਟਰ ਸਾਹਿਬ ਆ ਗਈ ਬਈ। ਬਾਬਾ ਜੀ ਗੁਰਦੁਆਰਾ ਕੂਮ ਕਲਾ ਸਾਹਿਬ। ਤਿੰਨ ਸਾਲ ਹੋ ਗਏ ਭਾਈ ਤੈਨੂੰ ਇਹੀ ਕਿ ਨਹੀਂ? ਉਹ ਗੱਲ ਫਿਰ ਬਹੁਤ ਇਹੋ ਜਿਹੇ ਚੰਗੇ ਚੰਗੇ ਬੰਦੇ ਉੱਥੇ ਆ ਕੇ ਕਮੇਟੀ ਤੋਂ ਮੈਂ ਵੈਸੇ ਤੁਹਾਨੂੰ ਦਬਾ ਦੂੰਗਾ ਤੇ ਜੀਤੇ ਹੋਣੇ ਵੀਰਾਂ ਤੋਂ, ਕਿਉਂਕਿ ਕੋਈ ਵੀ ਵੀਰੋ ਇਹ ਪੰਜਾਬੀਆਂ ਦੇ ਕੋਈ ਪ੍ਰਦੇਸ਼ਾਂ 'ਚ ਕੋਈ ਦੇਸ਼ ਦੇ ਕੋਨੇ ਤੇ ਬੈਠਾ ਦੇਖਦੇ ਹੋ ਵੀ ਪੰਜਾਬਣਾਂ ਐਡੀ ਐਡੀਆਂ ਸਰਦਾਰਨੀਆਂ।
ਹੋਰ ਠੀਕ ਹੋ ਜੀ?
ਗੁਰੂ ਮਹਾਰਾਜ ਕਿਰਪਾ ਕਰਨ, ਇਹ ਪੰਜਾਬ ਦੀ ਹੋਈ ਧਰਤੀ ਆ ਜਿੱਥੇ ਵੀਰੋ ਹਰੇਕ ਬੰਦਾ ਰੱਜ ਕੇ ਸੌਂਦਾ। ਤੇ ਆਹ ਇਹ ਰੱਬੀ ਰੂਹਾਂ ਨੇ, ਇਹ ਰੱਬੀ ਰੂਹਾਂ ਨੇ।
ਹਾਂ, ਮੈਂ ਇੱਕ ਮਿੰਟ ਵੀਡੀਓ ਬਣਾ ਰਿਹਾ
ਘੋੜੇ ਤੇ ਤਾਂ ਨਹੀਂ ਬਹਿਣਾ ਬਾਈ ਜੀ, ਘੋੜੇ ਤੇ ਬਹਿਣਾ,
ਉਹ ਨਹੀਂ ਨਹੀਂ, ਕੋਈ ਨਹੀਂ, ਚੱਲ
ਘੋੜੇ ਤੇ ਬਿਠਾਵਾਂਗੇ, ਘੋੜੀ ਤੇ ਤਾਂ ਬੈਠੇ ਲੱਗਦੇ ਨਹੀਂ ਇਹ।
ਕੋਈ ਨਾ, ਕੋਈ ਨਾ।
ਇਹ ਜਿਹੜਾ ਪ੍ਰੋਗਰਾਮ ਆ, ਜਦੋਂ ਭੱਜਣਗੇ ਉਦੋਂ ਬੁਲਾਵਾਂਗੇ। ਸੋ ਇਹ ਨਾਲ ਹੀ ਨੀਟੂ ਵੀਰ ਧੂਰਕੋਟ ਆ, ਜਿਹੜਾ ਪਿੱਛੇ ਲਾਲ ਘੋੜਾ ਜਾਂਦਾ, ਮੰਡੀ ਅਹਿਮਦਗੜ੍ਹ ਦੇ ਨਾਲ ਪਿੰਡ ਆ, ਸਰਦਾਰ ਗਰੇਵਾਲ ਧੂਰਕੋਟ ਅਮਰੀਕਾ ਦੇ ਵਿੱਚ ਰਹਿੰਦੇ ਆ। ਸੋ ਵੱਡਾ ਧੰਨਵਾਦ ਆ ਵੀਰੋ, ਵੱਡਾ। ਨਾਲ ਹੀ
ਹੈਂ, ਸਾਈਡ ਤੇ ਹੀ ਪਈਆਂ ਨੇ,
ਦਿੱਤੇ ਆ Marwari horse lover.
ਇੱਧਰ ਉੱਧਰ ਹੋਣਗੀਆਂ, ਉੱਥੇ ਹੀ ਸੀ।
ਆਓ ਬੱਚੇ ਨੂੰ ਵੀ ਗੇਮ ਜਿੰਨੇ ਹੋਰ ਖੱਬੇ ਸੱਜੇ ਖੜੇ ਹੋ, ਉਹਨਾਂ ਦਾ ਵੀ ਧੰਨਵਾਦ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਲਵਲੀ ਵੀਰ ਹੋਣੀ ਬਸੀ ਗੁੱਜਰਾਂ ਵਾਲੇ ਹੁਣੇ ਬੈਲ ਗੱਡੀਆਂ ਦਾ ਚਾਰ ਕੁ ਦਿਨ ਪਹਿਲਾਂ ਮੇਲਾ ਕਰਾਇਆ ਇਹਨਾਂ ਨੇ ਆਪਣੇ ਪਿੰਡ।
ਹੈਲੋ
ਸੋ ਅਰਜਨ ਗਰੁੱਪ ਜੀਤੇ ਵੀਰ ਹੋਣੀ, ਲਵਲੀ ਵੀਰ ਹੋਣੀ, ਪਿੰਡ ਦੀ ਪੰਚਾਇਤ, ਤੇ ਫੇਰ ਹੁਣ ਪੱਚੀ ਨਵੰਬਰ ਨੂੰ ਆਪਣੇ ਪਿੰਡ ਮੇਲਾ ਰੱਖਿਆ ਇਹਨਾਂ ਨੇ ਬੈਲ ਗੱਡੀਆਂ ਦਾ।
ਹੈਲੋ, ਕੀ ਹਾਲ ਹੈ ਵੀਰੇ?
ਤੇ ਆਹ ਘੋੜਾ ਬਾਈ ਜੀ ਜਿੱਥੇ ਜੀਤਾ ਫਰੌੜ
ਠੀਕ ਠੀਕ ਹੈ, ਠੀਕ ਹੈ, ਓਕੇ। ਓਕੇ ਜੀ, ਆਹੀ ਸ਼ਿਫਟ ਤੇ।
ਮੰਗੀ ਮਾਲਾ ਕਿੱਥੇ ਕੱਢ ਗਿਆ ਜਿਹੜੀ ਹੈ ਨਹੀਂ ਕੱਢਿਆ ਵਾ, ਉਹ ਹੁਣ ਪਤਾ ਨਹੀਂ ਲੱਗਣਾ।
ਓਕੇ।
ਤੇ ਆਹ ਕਿੱਥੇ ਦਾ ਬਾਬਾ ਜੀ ਜਨਮ? ਮਾਨੂਪੁਰੀਏ ਬਾਬਾ ਜੀ ਵੀ ਪਹੁੰਚ ਗਏ ਆ।
ਹਾਂ ਬਈ, ਕਿਹੜੇ ਪਿੰਡ ਦਾ? ਮਾਨੂਪੁਰ ਦਾ ਹੀ ਆ। ਇਹ ਸੰਜੋਗਾਂ ਦੀ ਗੱਲ ਆ, ਜਿੱਥੇ ਵੀ ਲਵਲੀ ਬਸੀ ਗੁਜਰਾ, ਗੁਰੀ ਬਰਵਾਲੀ, ਅਮਨਵੀਰ, ਸੋ ਸਾਰਿਆਂ ਦੇ ਵਿੱਚ ਪੱਚੀ ਤਰੀਕ, ਤੇਈ ਤਰੀਕ ਨੂੰ ਪਿੰਡ ਝਨੇਰ ਪੱਚੀ ਹਜ਼ਾਰ ਰੁਪਈਆ ਇਨਾਮ ਆ। ਛੇ ਤਰੀਕ ਦਾ, ਛੇ ਨਵੰਬਰ ਦਾ ਬਾਈ ਮਾਨਖੇੜੀ, ਬਾਈ ਬਿੱਲੇ ਹੋਣਾ ਦਾ ਨਗਰ ਆ, ਗੱਗੂ ਗੰਜੀ ਦਾ ਪਿੰਡ ਆ, ਉੱਥੇ ਬਾਈ ਚਾਲੀ ਹਜ਼ਾਰ ਰੁਪਈਆ ਇਨਾਮ ਆ। ਇਹ ਘੋੜੇ ਵਾਲੇ ਵੀਰਾਂ ਦਾ। ਤੇ ਆਹ ਲਓ ਬਾਈ, ਚਾਹੇ ਗੱਲ ਬਾਈ ਜੀ punjab ਦੀ ਕਰੀਏ, ਚਾਹੇ ਪ੍ਰਦੇਸ਼ਾਂ ਦੀ, ਤੇ ਅੱਤਵਾਦੀ ਦੀ ਗੱਲ ਚੱਲਦੀ ਆ।
ਉਹ ਪਰਾਂ ਨਹੀਂ, ਪਰਾਂ ਨਹੀਂ।
ਤੁਹਾਡੇ ਆਪਣੇ ਨਗਰ ਦਾ ਗੁਰੀ ਵੀਰ ਹੋਣੀ ਬਰਵਾਲੀ ਵਾਲਿਆਂ ਦਾ ਘੋੜਾ ਅੱਤਵਾਦੀ ਚੱਲਿਆ, ਜੀਤੇ ਫਰਾਰ ਹੋਣਾ ਦਾ ਚੱਲਿਆ। ਇਹ ਜਿਹੜਾ ਮੂਹਰੇ ਘੋੜਾ ਜਾਂਦਾ, ਪਿਛਲੇ ਸਾਲ ਦੁਨੀਆ ਉਡੀਕਦੀ ਰਹਿੰਦੀ ਸੀ ਵੀ ਕਦੋਂ ਅੱਤਵਾਦੀ ਆਵੇ, ਤੇ ਪਿੱਛੇ ਲੰਬੜਦਾਰ ਹੋਣਾ ਵਾਲਾ ਹੁੰਦਾ ਜੇ ਸਾਰਾ ਕੁਝ ਦੇਖਦਾ। ਸੋ ਯਾਦਾਂ ਬਾਈ ਜੀ ਵੀਰ ਦੀਆਂ ਜੁੜੀਆਂ ਹੋਈਆਂ ਮਿੱਤਰਾਂ ਦੋਸਤਾਂ ਵੀ ਜੀ ਦੂਜੀ ਸ਼ਿਫਟ ਟਰੈਕ ਦੇ ਉੱਤੇ ਆ। ਅੱਜ ਬਰਵਾਲੀ ਦੇ ਇਸ ਖੇਡ ਮੇਲੇ ਤੇ ਮਨਦੀਪ ਮੱਲ ਮਾਜਰੇ ਵਾਲੇ ਨੇ ਝੰਡੀ ਦਾ ਇਸ਼ਾਰਾ ਕਦੋਂ ਕਰਦਾ ਉਧਰੋਂ ਭੱਜਣ ਦਾ, ਤੇ ਜਦੋਂ ਵੀ ਬਾਈ ਜੀ ਫਿਰ ਇਸ਼ਾਰਾ ਹੁੰਦਾ ਵਾ ਤੇ ਤੁਸੀਂ ਕੱਲਾ ਕੱਲਾ ਰੰਗ, ਕੱਲੀ ਕੱਲੀ ਘੋੜਿਆਂ ਦੀ ਤਗੜ ਤਗੜ ਦੇਖੋਗੇ। ਤੇ ਜਦੋਂ ਫਿਰ ਔਰੰਗਜ਼ੇਬ ਵੇਲੇ ਵੀਰੋ ਜਦੋਂ ਸਿੰਘਾਂ ਨੇ ਘੇਰਾ ਪਾਇਆ ਹੋਇਆ ਸੀ ਤਾਂ ਉਹਨੂੰ ਸਿਪਾਹ ਸਲਾਰ ਦੱਸਦਾ, ਕਹਿੰਦਾ ਕਿਹਨੇ ਘੇਰਾ ਪਾਇਆ? ਛੇਵੇਂ ਪਾਤਸ਼ਾਹ ਆ ਗਏ ਬਈ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਿਹੋ ਜਿਹੇ ਲੱਗਦੇ ਆ। ਇਹ ਜੀਤਾ ਫਰਾਰ ਲਵਲੀ ਬਸੀ ਗੁੱਜਰਾਂ ਬਾਈ ਜੀ ਉਹਨਾਂ ਦਾ। ਆਪਣੇ ਬੱਚਿਆਂ ਨੂੰ ਵੀ ਸਮਾਂ ਦੇਣਾ ਹੁੰਦਾ, ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਸਮਾਂ ਦਿੰਦਾ ਹੁੰਦਾ। ਬਹੁਤ ਬਹੁਤ ਧੰਨਵਾਦ, ਹਾਜ਼ਰੀ ਲਵਾ ਕੇ ਗਏ ਆ ਤੇ ਵੱਡਾ ਸਤਿਕਾਰ ਆ। ਤੇਈ ਨਵੰਬਰ ਦੋ ਹਜ਼ਾਰ ਪੱਚੀ ਦਾ ਝਨੇਰ ਦਾ ਖੇਡ ਮੇਲਾ, ਜਿੱਥੇ ਰੇਵੀਆ ਚਾਲ ਦਾ ਮੁਕਾਬਲਾ, ਪੱਚੀ ਹਜ਼ਾਰ ਰੁਪਈਆ ਫਸਟ ਘੋੜੀ ਦਾ ਇਨਾਮ ਹੋਊਗਾ, ਘੋੜੇ ਦਾ ਇਨਾਮ ਹੋਊਗਾ ਪੱਚੀ ਹਜ਼ਾਰ ਰੁਪਈਆ। ਤੇ ਨਾਲ ਹੀ ਫਿਰ ਚੌਵੀ ਤਰੀਕ ਨੂੰ ਜਲੰਧਰ ਦੇ ਵਿੱਚ ਆ, ਪੱਚੀ ਤਰੀਕ ਨੂੰ ਵੀ ਲਵਲੀ ਬੱਸੀ ਗੁੱਜਰਾਂ ਦੇ ਵਿੱਚ ਬੈਲ ਭੱਜਣੇ ਆ ਬਾਈ ਜੀ।
ਚੱਲ ਮੈਂ ਦੇਖਦਾ ਕਰਨਾ, ਠੀਕ ਆ।
ਇਹ ਸਰਦਾਰ ਛੱਡੋ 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 ਬਾਈ ਜੀ। ਲਓ ਬਾਈ ਜੀ, ਘੋੜਾ ਅੱਤਵਾਦੀ ਆਉਂਦਾ, ਗੁਰੀ ਬਰਬਾਰੀ ਜੀਤਾ। ਅਠਾਰਾਂ ਸੈਕਿੰਡ ਪਚੱਤਰ ਪੁਆਇੰਟ ਆ ਬਾਈ ਜੀ, ਅਠਾਰਾਂ ਪਚੱਤਰ। ਇਹ ਬਾਈ ਜੀ ਅੱਤਵਾਦੀ ਭੱਜਿਆ, ਕਾਂਟੇ ਦੀ ਟੱਕਰ ਆ। ਇਹ ਗੁਰੀ ਬਰਬਾਰੀ ਚੌਵੀ ਤਰੀਕ ਨੂੰ ਸੋਨੇ ਦੀ ਮੁੰਦਰੀ ਦੇ ਨਾਲ। ਵੱਡਾ ਧੰਨਵਾਦ ਆ ਭਰਾਵਾਂ ਦਾ, ਜੁਝਾਰ ਵੀਰ ਕਕਰਾਲਾ, ਗੁਰਨਾਮ ਸਿੰਘ ਜੀ ਸੂਲੜਾ, ਰਮਨਵੀਰ ਪੱਖੋਆ, ਬੜਾ ਵੱਡਾ ਮਾਣ ਸਤਿਕਾਰ ਇਹਨਾਂ ਨੇ ਭਰਾਵਾਂ ਨੇ, ਜਿੱਥੇ ਐਡਮਿੰਟਨ ਦੇ ਵਿੱਚ ਵੀਰੋ ਸਾਰੀ ਕੈਨੇਡਾ ਮਿੱਤਰਾਂ ਦੋਸਤਾਂ ਨੇ, ਸ਼ਿਕਾਰੀ ਕੁੱਤੇ ਵਾਲੇ ਵੀਰ, ਕਬੂਤਰਬਾਜ਼ ਬੁਲਟ ਵਾਲੇ।
ਇਹ ਬਾਈ ਜੀ ਅੰਮ੍ਰਿਤਸਰ ਕੋਲੇ ਪਿੰਡ ਮਡੇਰਾ, ਉੱਥੋਂ ਦੇ ਮੁੰਡੇ ਜਿੰਮੀ ਹੋਣੀ ਆ, ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਪਿੱਛੇ ਰਹਿ ਜਾਂਦਾ। ਆ ਗਈ ਬਈ ਦਿਲਪ੍ਰੀਤ ਸਾਹਿਬ ਵਾਲਾ, ਸੁੱਖਾ ਵੀਰ ਸ਼ਾਲੂ ਭੈਣੀ, ਆ ਗਈ ਬਈ ਜੋਤ ਵੀਰ ਬਹਿਲੋਲਪੁਰ। ਜਿਹੜੀ ਬਾਈ ਜੀ ਆਹ ਘੋੜੀ ਆਉਂਦੀ ਆ, ਇਹ ਜੋਤ ਵੀਰ ਉਹਨਾਂ ਦੀ ਆ, ਬਹਿਲੋਲਪੁਰ ਵਾਲਿਆਂ ਦੀ। ਜਿੰਨੇ ਘੋੜੇ ਰਹਿ ਗਏ ਆ ਗਈ ਬਈ, ਸਭ ਨੂੰ ਪੰਜ ਪੰਜ ਸੌ ਰੁਪਈਆ ਆਪਣੇ ਮਾਮੇ ਦੀ ਯਾਦ ਦੇ ਵਿੱਚ ਦਿੱਤਾ ਜਾਊਗਾ, ਜਿੰਨੇ ਘੋੜੇ ਇਨਾਮਾਂ ਤੋਂ ਬਾਅਦ ਵਾਲੇ ਆ। ਡਾਕਟਰ ਪਾਲ ਸਿੰਘ ਜੀ ਆ ਗਈ ਬਈ। ਮੰਗੀ ਮੁਸ਼ਕਾਬਾਦ, ਪੰਨੂ ਬੁੱਢੇਵਾਲ, ਇਹ ਘੋੜੀ ਆਉਂਦੀ ਆ ਬਾਈ ਜੀ। ਦੀਆਂ ਮੁੰਦਰਾਂ 'ਚ ਮੁੱਖ ਦਿਖਦਾ, ਜਿਹੜੇ ਪਾਸੇ ਦੇਖਾਂ ਬਸ ਤੂੰ ਹੀ ਤੂੰ ਦਿਖਦਾ, ਜਿਹੜੇ ਪਾਸੇ ਦੇਖਾਂ ਬਸ ਤੂੰ ਹੀ ਤੂੰ ਦਿਖਦਾ। ਅੱਜ ਮਿੱਤਰਾਂ ਦੋਸਤਾਂ ਵੱਲੋਂ ਕਰਾਇਆ ਗਿਆ ਮੇਲਾ ਸਿਖਰ ਦੀਆਂ ਬਰੂਹਾਂ ਦੇ ਉੱਤੇ ਆ। ਸੱਤ ਅਕਤੂਬਰ ਦੋ ਹਜ਼ਾਰ ਚੌਵੀ ਦਾ ਇਹ ਖੁਸ਼ੀਆਂ ਭਰਿਆ ਦਿਨ, ਜਿੱਥੇ ਦਰਸ਼ਕ ਵੀਰ ਬੈਠੇ ਆ ਵੀਰੋ, ਅੱਜ ਤਾੜੀਆਂ ਮਾਰਦੇ ਆ, ਕਿਲਕਾਰੀਆਂ ਮਾਰਦੇ ਆ, ਸਾਡੇ ਵੀਰ ਦੀ ਯਾਦ ਦੇ ਵਿੱਚ ਬਰਥਡੇ ਵੀਰੋ ਮਨਾ ਰਹੇ ਆ ਤੇ ਉਹ ਯਾਦ ਨੂੰ, ਭਰਾ ਦੀ ਯਾਦ ਨੂੰ ਜਿਉਂਦਾ ਰੱਖਿਆ ਹੋਇਆ ਭੈਣਾਂ ਨੇ, ਪਰਿਵਾਰ ਨੇ, ਮਿੱਤਰਾਂ ਦੋਸਤਾਂ ਨੇ, ਅੱਜ ਬਰਵਾਲੀ ਨਗਰ ਨੇ। ਆਉਣ ਦੋ ਬਾਈ ਜੀ, ਆ ਗਈ ਬਾਈ। ਲਓ ਬਾਈ ਜੀ, ਚੈਂਪੀਅਨ ਘੋੜੀ ਆਉਂਦੀ ਆ ਝੱਜ ਦਬੁਰਜੀ ਵਾਲੇ ਦੀ, ਸਨੈਪਰ ਹੈਪੀ ਦੀ, ਭਵਨ ਦੀ, ਬੱਬਲ ਦੀ। ਆ ਗਈ ਬਾਈ। ਕੀ ਗੱਲ ਹੈ? ਆ ਗਈ ਬਾਈ। ਇਹ ਬਾਈ ਜੀ ਪਿੰਡ ਕਨੇਚ ਦੀ ਹੀਰ ਆਉਂਦੀ ਆ, ਹੀਰ ਭੱਟੀ ਸਵਾਰ ਆ ਉੱਤੇ, ਜਟਾਣੇ ਵਾਲਾ ਭੱਟੀ, ਗੁਆਂਢੀ ਪਿੰਡ ਆ ਬਾਈ ਜੀ। ਹੋਏ ਹੋ ਗੱਡੀਆਂ ਬਾਈ ਜੀ ਪੰਜ ਪੰਜ ਸੱਤ ਸੱਤ ਲੱਖ ਦੀਆਂ, ਜਿਹਦੇ ਚ ਘੋੜੇ ਆਏ ਹੋਏ ਆ। ਕਿਹੋ ਜਿਹੀਆਂ ਟਰਾਲੀਆਂ ਤਿਆਰ ਕੀਤੀਆਂ ਹੋਈਆਂ ਨੇ, ਉਹੋ ਜਿਹਾ ਬੰਗਲਾ ਨਹੀਂ ਹੁੰਦਾ ਜਿਹੋ ਜਿਹੀਆਂ ਇਹਨਾਂ ਨੂੰ ਆਉਣ ਲਈ ਟਰਾਲੀਆਂ ਤਿਆਰ ਕੀਤੀਆਂ ਜਾਂਦੀਆਂ, ਚਾਹੇ ਸ਼ੋਅ ਵਾਲੇ ਘੋੜੇ ਆ। ਪੁਰਸਕਾਰ ਆ ਗਈ ਬਾਈ। ਇਹ ਬਾਈ ਜੀ ਮਲਕੀਤ ਸਿੰਘ ਜੀ ਸਰਪੰਚ ਧੂਰਕੋਟ, ਅਰਸ਼ੀ ਕੁਹਾੜਾ, ਇੱਕੀ ਹਜ਼ਾਰ ਰੁਪਈਏ ਦਾ ਮਿੱਠੂ ਵੀਰ।
ਹੈਪੀ ਵੀਰ ਜੀ ਆਜੋ ਵੀਰ ਜੀ। ਇਹ ਕਬੱਡੀ ਦੇ ਇੱਕ ਵੀਰ ਜੀ ਹੋਰ ਇੱਥੋਂ ਦੀ ਬਰਵਾਲੀ ਦੇ ਕੌਣ ਚਲੇ ਗਏ, ਕਿਉਂਕਿ ਜਿਹੜੇ ਬੋਲ ਆ ਤੇ ਬਹੁਤ ਧੰਨਵਾਦ ਬਾਬਾ ਜੀ। ਮਿੰਦੀ ਬਾਈ ਜੀ ਦਾ, ਗਾਂਧੀ ਬਾਈ ਜੀ ਦਾ ਭਤੀਜਾ ਰਸੂਲੜੇ ਵਾਲਿਆਂ ਦੇ ਆ ਗਏ ਨੇ ਵੀਰ ਹੋਣੀ, ਉਹ ਵੀ ਆ ਰਹੇ ਆ, ਬਹੁਤ ਧੰਨਵਾਦ। ਤੇ ਮੂਹਰੇ ਜਿਹੜਾ ਬਾਈ ਜੀ ਨੀਲਾ ਘੋੜਾ ਘੋੜਾ ਜਾਂਦਾ ਵਾ ਨੀਲਾ, ਆਕਾਸ਼ ਬੱਤਾ, ਹਰਵੀਰ ਬੱਤਾ, ਬਹਿਲ ਬੱਤਾ, ਐਸ਼ ਕੱਦੋ ਉਹਨਾਂ ਦਾ ਬੇਟਾ ਵਾ, ਬਾਰਵੀਂ ਕੱਦੋ, ਵਰਿੰਦਰ ਕੈਨੇਡਾ ਤੋਂ। ਵੱਡੇ ਧੰਨਵਾਦ ਆ ਬਾਈ ਜੀ ਸਾਰਿਆਂ ਦਾ। ਵੀਰ ਦਵਿੰਦਰ ਹੋਣੀ, ਚੱਲਣਵਾਲ, ਅਮਨ ਰਣੀ ਜੀ ਕਿਤੇ ਚੱਲਿਆ ਵਾ ਕਕਰਾਲੇ ਵਾਲੇ ਦਾ ਟਰਾਂਸਪੋਰਟ ਦਾ ਵੱਡਾ ਕੰਨ ਤੇ ਦੇਖਦੇ ਆ ਨਜ਼ਾਰਾ ਹੁਣ ਕਿੱਥੇ ਵੱਧਦਾ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ ਅੱਜ ਨਗਰ ਬਰਵਾਲੀ ਦੇ ਵਿੱਚ ਲੱਗੀ। ਵੀਰ ਬਰਵਾਲੀ ਵਾਲਾ ਜਿਹਨੇ ਪ੍ਰਦੇਸ਼ਾਂ ਦੇ ਵਿੱਚ ਵੀ ਕੈਨੇਡਾ ਤੋਂ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ ਨੇ। ਤੇ ਇਹ ਜਿਹੜੇ ਸਾਹਮਣੇ ਤੁਸੀਂ ਕੈਮਰੇ ਤੇ ਦੇਖ ਰਹੇ ਹੋ ਨਿਸ਼ੀ ਵੀਰ ਬਰਵਾਲੀ ਵਾਲਾ, ਜਿੱਥੇ ਇੱਕ ਬਹੁਤ ਧੰਨਵਾਦ।
ਬਾਦਸ਼ਾਹ ਨਹੀਂ, ਉਹ ਬਾਬਾ ਭਜਾਉਂਦਾ ਹੁੰਦਾ। ਉਹ ਬਾਬਾ ਭਜਾਉਂਦਾ ਹੁੰਦਾ ਸੀ ਬਾਦਸ਼ਾਹ।
ਇਹ ਜਿੱਥੇ ਵੱਡਾ ਸਤਿਕਾਰ ਆ, ਬੇਟੇ ਨੂੰ ਘੋੜੇ ਦਿਖਾਉਣ ਲਈ ਆਇਆ ਵਾ।
ਜੱਫੇ ਨੂੰ। ਹਾਂ, ਬਹੁਤ ਬਹੁਤ ਧੰਨਵਾਦ ਨਿਸ਼ੀ ਬਰਵਾਲੀ। ਮੈਂ ਵਿੱਕੀ ਦੱਸਦਾ ਸੀ ਜਿਵੇਂ ਭੈਣੀ ਵਾਲਾ ਨੋਨਾ ਜਾਂ ਚੂੜ ਚੱਕੀਆ ਪੱਪੂ ਮੂਹਰੇ ਅੜ ਕੇ ਖੜ ਕੇ ਚੋਰ ਕੇ ਰੇਟਰ ਫਿਰ ਔਖਾ ਹੀ ਭੱਜਦਾ ਸੀਗਾ। ਬਹੁਤ ਬਹੁਤ ਧੰਨਵਾਦ ਜੀ, ਸਾਡਾ ਭਰਾ, ਸਾਡਾ ਸਤਿਕਾਰ ਕਰਨਾ, ਇਹਦਾ ਸਤਿਕਾਰ ਦੇਣਾ ਸਾਡਾ ਫਰਜ਼ ਬਣਦਾ। ਬਾਈ ਦੇ ਪਿੰਡ ਆਇਆ ਕਿਉਂਕਿ ਬਾਈ ਸਾਨੂੰ ਵੀ ਜਦੋਂ ਮੈਂ ਨਵਾਂ ਨਵਾਂ ਲੱਗਿਆ ਆ ਪਿੰਡਾਂ ਦਾ, ਮੈਂ ਪਹਿਲਾਂ ਦੱਸ ਕੇ ਹਟਿਆ, ਬੜਾ ਯੋਗਦਾਨ ਰਿਹਾ, ਭਾਵੇਂ ਉਹ ਜੱਗੀ ਹੋਣੀ ਸੀ ਮਾਨੂਪੁਰ ਵਾਲਾ, ਉਹ ਵੀ ਦੁਨੀਆ 'ਚ ਨਹੀਂ ਰਿਹਾ, ਗੋਸਲਾਂ ਵਾਲੇ ਸਾਰੇ ਭਰਾ।
ਬਾਈ ਜੀ ਇਹੀ ਮਾਣ ਸਤਿਕਾਰ ਦੀਆਂ ਗੱਲਾਂ ਹੁੰਦੀਆਂ। ਪਿੰਡ ਦਾ ਨਾਂ ਚਾਹੇ ਕੋਈ ਧੀ ਆ ਚਾਹੇ ਕੋਈ ਪੁੱਤ ਆ, ਉਹ ਨਾਂ ਬਾਈ ਜੀ ਬੜੀ ਵੀ ਬਾਈ ਜੀ ਜੇ ਪਿੰਡ ਸਾਰਾ ਵੀ ਪੱਚੀ ਲੱਖ ਮੈਂ ਫੇਰ ਕੋਈ ਬਣ ਜਾਵੇ।
ਪਹਿਲੇ ਤੇ ਹੀ ਹੋ ਜਾਂਦਾ, ਪਹਿਲੇ ਬਹਿ ਗਏ। ਉਹ ਤਾਂ ਸਾਲਾ ਉੱਚਾ ਆਪਣੇ
ਤੇ ਲਓ ਬਾਈ ਜੀ ਮੁਕਾਬਲਾ ਸ਼ੁਰੂ ਹੋਣ ਲੱਗਿਆ। ਇੱਕ ਪਾਸੇ ਨਿਸ਼ੀ ਬਰਵਾਲੀ ਵਾਲੇ ਦੀ ਗੱਲ ਚੱਲਦੀ ਆ ਤੇ ਇੱਕ ਪਾਸੇ ਬੱਬੂ ਖੰਨੇਵਾਲ ਦੀ ਗੱਲ ਚੱਲਦੀ ਆ, ਤੇ ਸਾਹਮਣੇ ਗੱਲ ਕਾਰਤੂਸ ਦੀ ਗੱਲ ਹੋਣ ਲੱਗੀ ਆ ਬਾਈ ਜੀ ਜੁਝਾਰ ਕਕਰਾਲੇ ਦੀ।
ਇਹ ਮਿੰਟ ਲੱਗ ਜਾਣਾ ਉਹ ਛੱਡਦਾ ਨਹੀਂ ਜਮੀ। ਆਹ ਡਾਕਟਰ ਖੜਾ ਜੀ, ਜਿਹੜਾ ਘੋੜੀ ਦੇਖੀ ਜਾਂਦਾ। ਇਹ
ਉਹ ਤਾਂ ਫਿਰ ਝੰਡੀ ਖੜੀ ਆ ਵੀਰੇ, ਹੁਣ ਰੋਕ ਲਿਓ ਉਹਨੂੰ, ਹੁਣ ਰੋਕ ਲਿਓ ਸਾਬੀ ਵਾਲੇ ਨੂੰ ਕਿਉਂਕਿ ਝੰਡੀ ਖੜ ਗਈ ਆ।
ਹੋਇਆ ਨਹੀਂ, ਸਟਾਰਟ ਨਹੀਂ ਹੋਇਆ।
ਤੇ ਹੁਣ ਬਾਈ ਜੀ ਕੋਈ ਨਾ ਘੋੜਾ ਲੈ ਕੇ ਜਾਇਓ, ਹੁਣ ਘੋੜਾ ਨਾ ਲੈ ਕੇ ਜਾਇਓ ਬਾਈ ਜੀ, ਰੋਕ ਲਿਓ, ਉਧਰੋਂ ਝੰਡੀ ਖੜੀ ਆ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਤੇ ਮੁਕਾਬਲਾ ਬਾਈ ਜੀ ਚੋਟੀ ਦਾ ਫਸਿਆ ਹੋਇਆ ਵਾ। ਚੋਟੀ ਦੇ ਮੁਕਾਬਲੇ ਦੇ ਲਈ ਅੱਜ ਨਗਰ ਬਰਵਾਲੀ ਦੇ ਵਿੱਚ ਕੁੰਡੀਆਂ ਦੇ ਸਿੰਘ ਫਸੇ ਹੋਏ ਆ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ ਮੇਲਾ ਬਾਈ ਜੀ। ਹਾਂਜੀ ਬਾਈ ਜੀ ਹੁਣ ਉਧਰ ਝੰਡੀ ਖੜੀ ਆ, ਕਿਹਨੂੰ ਰੋਕ ਲਓਗੇ ਤੁਸੀਂ? ਉਧਰ ਉਹ ਰੋਕਿਆ ਤੇ ਤੁਹਾਡੇ ਪਿੰਡ ਦਾ ਬਾਈ ਜੀ ਮੈਂ ਤਾਂ ਨਹੀਂ ਕਹਿੰਦਾ ਵੀ ਜਾਓ, ਕਿਉਂਕਿ ਜਿਹੜਾ ਅਸੂਲ ਆ ਬਾਈ ਜੀ ਕਿਸੇ ਦਾ ਜਾਨਵਰ ਕੋਈ ਖਰਾਬ ਹੋਵੇ।
ਜੀ ਚਾਰ ਪੀਸਾਂ ਦਾ ਜੁਝਾਰ ਕਕਰਾਲੇ ਦਾ, ਇਹ ਜੱਗੀ ਕਕਰਾਲੇ ਦਾ ਟਰਾਂਸਪੋਰਟ ਦਾ ਕੰਮ ਆ ਬਾਈ ਜੀ, ਜਿੱਥੇ ਐਡਵੈਂਟਰ ਸ਼ਹਿਰ ਦੇ ਵਿੱਚ ਵਸਦਾ ਵਾ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਦੀ ਟੀਮ ਦੇ ਬਾਈ ਜੀ ਟੀਮ ਵਰਕ ਹੁੰਦਾ, ਚਾਹੇ ਘਰ ਆ, ਚਾਹੇ ਸੂਬਾ, ਚਾਹੇ ਦੇਸ਼ ਆ, ਤੇ ਉਹਨੂੰ ਚਲਾਉਣ ਦੇ ਲਈ ਵੀਰੋ ਪਰਿਵਾਰ ਨੂੰ ਚਲਾਉਣ ਦੇ ਲਈ ਇੱਕ ਲਾਣੇਦਾਰ ਬਣਦਾ ਤੇ ਨਾਲ ਉਹਦੇ ਮਿਹਨਤ ਕਰਦੇ ਆ। ਕਿਹੜੀ ਡੱਬੇ 'ਚ ਖੜੀ ਆ? ਸੋ ਪ੍ਰਮਾਤਮਾ ਕਿਰਪਾ ਕਰੇ। ਤੇ ਹੁਣ ਕੌਣ ਟੱਕਰ ਦਿੰਦਾ ਬਾਈ ਜੀ ਕਾਰਤੂਸ ਨੂੰ? ਹੋ ਜਾਓ ਹੋ ਜਾਓ ਬਾਈ ਜੀ ਸੈੱਟ। ਨਜ਼ਾਰਾ ਤੱਕਦੇ ਆ ਬੈਠੇ ਅਰਜਨ ਗਰੁੱਪ ਵਾਲੇ, ਤੇ ਇਧਰੋਂ ਨਜ਼ਾਰਾ ਐਮਐਲਏ ਸਾਹਿਬ ਵੀ ਜੀ ਹੈਪੀ ਜੀ ਬੈਠੇ ਬਾਈ ਜੀ ਤੱਕਦੇ। ਅੱਜ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਮੇਲਾ ਸਿਖਰ ਤੇ ਪਹੁੰਚਦਾ ਹੋਇਆ। ਕਿਉਂ ਜੀ ਬਈ ਚਾਰ ਪੰਜ ਘੋੜੀਆਂ ਬਾਕੀ ਆ ਤੇ ਸਾਬੀ ਕਪੂਰ ਚੰਦੂ ਸਿੰਘਿਆਂ ਦੇ ਕੋਲੇ ਪਿੰਡ ਕਪੂਰ ਆ, ਮੁੰਡਾ ਆਸਟ੍ਰੇਲੀਆ ਤੇ ਅਮਰੀਕਾ ਦੇ ਵਿੱਚ ਵਸਦਾ ਕਰਨ ਸਾਬੀ ਕਪੂਰ ਕੁਲਵੀਰ। ਬਹੁਤ ਧੰਨਵਾਦ। ਗੁਰੂ ਗਰੇਵਾਲ ਗਾਂਧੀ ਬਾਈ ਜੀ ਰਸੂਲੜੇ ਵਾਲਿਆਂ ਦਾ ਭਤੀਜਾ ਬਾਈ ਜੀ, ਸਕਾ ਭਤੀਜਾ ਪਹੁੰਚ ਗਿਆ। ਤੇ ਦੇਖਦੇ ਆ ਅੱਜ ਬਰਵਾਲੀ ਦੇ ਖੇਡ ਮੇਲੇ ਤੇ ਜਿੱਥੇ ਐਮਐਲਏ ਸਾਹਿਬ ਇਨਾਮਾਂ ਦੀ ਵੰਡ ਕਰਨ ਆਏ ਆ, ਤੇ ਵੀਰ ਗੁਰੂ ਹੋਣੀ ਵੀ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਬਾਈ ਪਹੁੰਚ ਗਿਆ ਤੇ ਵੱਡਾ ਧੰਨਵਾਦ ਆ। ਸਨੀ ਸਲਾਰ ਅਮਰਗੜ੍ਹ ਦੇ ਕੋਲੇ ਇੰਦਰਜੀਤ ਸਰਪੰਚ ਦਾ ਮੁੰਡਾ, ਤੇ ਜਿੱਥੇ ਗੱਜਣ ਮਾਜਰੇ ਵਾਲੇ ਸਰਪੰਚ ਸਾਹਿਬ ਦੇ ਨਾਲ ਨੇ, ਪਰ ਮਾਮੇ ਸ਼ਤਰੂ ਨੇ ਸਮਝਿਆ ਨਹੀਂ ਗੱਲ ਬਈ। ਇਹ ਬਾਈ ਜੀ ਬਿੰਦਾ ਵਰਮਾ ਬਾਈ ਪੰਮੇ ਹੋਣੀ ਜਰਮਨ ਚ ਰਹਿੰਦੇ ਆ, ਕਿਸਾਨ ਜਥੇਬੰਦੀ ਦੇ ਆਗੂ ਆ ਬਾਈ ਬਿੰਦਾ ਵਰਮਾ ਵਾਲਿਆਂ ਦਾ ਘੋੜਾ ਆਉਂਦਾ। ਬਹੁਤ ਧੰਨਵਾਦ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਐਮਐਲਏ। ਆ ਗਈ ਬਾਈ ਪ੍ਰੇਮਵੀਰ ਸਿੰਘ ਜੀ ਸਰਪੰਚ ਅਟਾਲਾ। ਕਿਤੇ ਭੋਲੂ ਅਟਾਲਾ ਦੀ ਗੱਲ ਚੱਲਦੀ ਆ, ਕਿਤੇ ਲਾਡੀ ਦੀ ਗੱਲ ਚੱਲਦੀ ਆ, ਇਹ ਸਰਪੰਚ ਸਾਹਿਬ ਹੋਣੀ ਆ, ਉਹਨੂੰ ਟੱਕਰ ਦੇਣ ਵਾਲੀ ਗੱਲ ਕਿੱਥੇ ਜੁੜਦੀ ਆ? ਹੁਣ ਆ ਗਈ ਬਾਈ, ਦੇਖਦੇ ਆ ਵੀ ਗੱਲ ਕਿੱਥੇ ਜੁੜਦੀ ਆ। ਲਓ ਬਾਈ ਜੀ ਝੱਜ ਦਬੁਰਜੀ ਵਾਲੇ ਹੈਪੀ ਦਾ ਮਿਰਜ਼ਾ ਆਉਂਦਾ, ਭਵਨ ਦਾ ਦਬੁਰਜੀ ਵਾਲੇ ਦਾ ਮਿਰਜ਼ਾ। ਤੇ ਕਿਹੋ ਜਿਹੇ ਪੰਚਾਇਤ ਮੈਂਬਰ ਬਣੇ ਆ, ਇਹ ਤੁਹਾਡੇ ਪਿੰਡ ਦਾ ਵੀ ਭਵਿੱਖ ਤੈਅ ਕਰਦੀਆਂ ਤੇ ਹਲਕੇ ਦੀ ਨੁਮਾਇੰਦਗੀ ਕਰਨ ਵਾਲੀ ਸਤਿਕਾਰਯੋਗ ਸ਼ਖਸੀਅਤ ਦਾ ਵੀ ਭਵਿੱਖ ਤੈਅ ਕਰਦੀਆਂ, ਕਿਉਂਕਿ ਪਿੰਡਾਂ ਦੇ ਖੁੰਢਾਂ ਤੋਂ ਪਿੰਡਾਂ ਦੀ ਬਈ ਚੌਂਤਰਿਆਂ ਤੋਂ। ਇਹ ਬਾਈ ਜੀ ਬਿਸਕੀ ਬੱਤਾ ਸਟੱਡ ਫਾਰਮ। ਕੋਈ ਨਾ ਹੁਣ ਕਾਹਨੂੰ ਪਰੇ ਕਰਦੇ ਹੋ, ਨੌਕਰੀ ਦੇ ਕੇ ਐਮਐਲਏ ਸਾਹਿਬ ਦਾ ਖਹਿੜਾ ਛੁੱਟਣਾ। ਇਕੱਠੇ ਹੁੰਦੇ ਗੁਰਵਿੰਦਰ ਸਿੰਘ ਜੀ ਚੌਧਰੀ ਤੱਲਣਵਾਲ, ਮਲੇਰਕੋਟਲੇ ਦੇ ਕੋਲੇ ਪਿੰਡ ਆ ਚੌਧਰੀ। ਸਰਦਾਰ ਮਨਦੀਪ ਸਿੰਘ ਜੀ ਧਨੌਲਾ ਆ ਗਈ ਬਾਈ। ਲਓ ਬਾਈ, ਕੀ ਹੋ ਲੈ ਆ, ਲੈ ਆ, ਲੈ ਆ, ਹੁਣ ਸਮਾਂ ਲੰਘਿਆ ਫਿਰਦਾ। ਉੱਚਾ ਪਿੰਡ ਸੰਘੋਲ ਦੇ ਕੋਲ ਦੀ ਬਾਈ ਜੀ, ਬਸੀ ਦੇ ਕੋਲੇ, ਜਿਹੜਾ ਸਤਾਈ ਤਰੀਕ ਦਾ, ਇਸੇ ਸਤਾਈ ਅਕਤੂਬਰ ਦਾ ਮੇਲਾ ਵਾ ਘੋੜਿਆਂ ਦਾ। ਪਹੁੰਚਿਓ ਸਾਰੇ ਘੋੜਿਆਂ ਵਾਲੇ ਵੀਰ। ਗੱਗੂ ਵੀਰ ਜੀ ਮੋਹਾਲੀ, ਉਹਨਾਂ ਦੇ ਨਾਲ ਆਏ ਹੋਏ ਭਰਾਵਾਂ ਵਰਗੇ ਵੀਰੋ, ਉਹਨਾਂ ਦੇ ਰੱਖਿਆ ਕਰਨੀ। ਬਾਕੀ ਕੱਢਦੇ ਆ ਬੱਬੂ ਹੋਣੀ ਆਪਣੀ ਅੱਖ ਨਾਲ ਪਰਖ ਲਓ। ਆ ਗਈ ਬਾਈ ਬਾਅਦ ਨੂੰ। ਲਓ, ਮੈਨੂੰ ਲੱਗਦਾ ਵੀ ਲਾਸਟ ਘੋੜਾ ਜਾਂ ਘੋੜੀ ਆ। ਬਾਈ ਜੀ, ਮੂਹਰੇ ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਿਓ। ਮਲਕੀਤ ਸਿੰਘ ਜੀ ਸਰਪੰਚ ਧੂਰਕੋਟ।